ਹਾਂਜੀ, ਗੁੱਡ ਮਾਰਨਿੰਗ ਜੀ, ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਗਾਇਸ, ਆਪਾਂ ਵਧੀਆ ਠੀਕ ਠਾਕ ਜਿਹੀ ਆ, ਕਿਉਂਕਿ ਜ਼ੁਕਾਮ ਹੋਇਆ ਪਿਆ, ਗਲਾ ਖਰਾਬ ਆ ਤੇ ਰਾਤੀ ਵੀ ਨੀਂਦ ਨਹੀਂ ਆਈਗੀ। ਤੇ ਟਾਈਮ ਗਾਇਜ਼ ਸਾਢੇ ਛੇ ਹੋਣ ਵਾਲੇ ਆ ਤੇ ਅਰਮਾਨ ਨੂੰ ਮੈਂ ਉਠਾਈ ਜਾਂਦੀ, ਮੈਂ ਕਿ ਤੂੰ ਉੱਠ ਜਾ, ਉੱਠ ਜਾ। ਸੰਧੂ ਸਾਹਿਬ ਦੀ ਰਾਤ ਦੀ ਪਾਣੀ ਦੀ ਵਾਰੀ ਸੀ, ਕਿਉਂਕਿ ਜਿਹੜੇ ਥਾਂ ਤੋਂ ਆਪਾਂ ਝੋਨਾ ਵੱਢਿਆ ਹੋਇਆ ਉੱਥੇ ਪਾਣੀ ਲਾਉਣਾ ਸੀ ਤੇ ਉਹ ਤਾਂ ਸਾਰੀ ਰਾਤ ਉਹਨਾਂ ਨੇ ਤੁਰ ਫਿਰ ਕੇ ਕੱਢ ਲਈ। ਵੈਸੇ ਅੱਜ ਉਹ ਵੀ ਬਿਮਾਰ ਆ, ਉਹਨਾਂ ਦਾ ਵੀ ਗਲਾ ਖਰਾਬ ਹੋ ਗਿਆ ਕਹੀ ਜਾਂਦੇ ਸੀਗੇ। ਹੁਣ ਉਹ ਖੇਤ ਗਏ ਗੇੜਾ ਮਾਰਨ। ਅਰਮਾਨ, ਚਲੋ ਉੱਠੋ ਪੁੱਤ, ਅਰਮਾਨ ਉੱਠ ਜਾ, ਉੱਠ ਜਾ, ਉੱਠ ਜਾ, ਉੱਠ ਜਾ। ਅਰਮਾਨ ਦੀ ਵੀ ਮੈਡੀਸਨ ਖਤਮ ਹੋਈ ਪਈ ਤੇ ਅਰਮਾਨ ਦੀ ਮੈਡੀਸਨ ਵੀ ਅੱਜ ਲੈ ਕੇ ਆਉਣੀ ਆ, ਕਿਉਂਕਿ ਕੁਛ ਫਰਕ ਆ ਅਰਮਾਨ ਨੂੰ। ਤੇ ਚਲੋ ਗਾਇਜ਼, ਆਪਾਂ ਫਿਰ ਟਿਫਨ ਤਿਆਰ ਕਰੀਏ ਅਰਮਾਨ ਦਾ। ਇੱਧਰ ਆਪਣੀ ਚਾਹ ਵੀ ਰੱਖੀ ਹੋਈ ਆ। ਚਲੋ ਚਲੋ ਚਲੋ, ਉੱਠ ਜਾਓ। ਤੇ ਜੁੜੇ ਰਹੋ ਗਾਇਜ਼ ਤੁਸੀਂ ਸਾਡੇ ਵਲੌਗ ਦੇ ਲਾਸਟ ਤੱਕ। ਤੇ ਇੱਧਰ ਜਿਹੜਾ ਟਿਫਨ ਅਰਮਾਨ ਦਾ ਤੇ ਬੋਤਲ ਜਿਹੜਾ ਆਪਾਂ ਪੈਕ ਕਰਤਾ ਖਾਣਾ। ਅਰਮਾਨ ਹੋ ਗਿਆ ਸਕੂਲ ਲਈ ਰੈਡੀ ਤੇ ਇਸ ਮੌਕੇ ਫਿਰ ਇੱਕ ਦੋ ਰੋਟੀ ਖਾ ਜਾਂਦਾ, ਕਿਉਂਕਿ ਭੁੱਖ ਲੱਗਦੀ ਉੱਥੇ ਵੀ। ਕਿੰਨੇ ਵਜੇ ਖਾਂਦੇ ਹੁੰਦੇ ਰੋਟੀ ਅਰਮਾਨ?
ਬਾਰਾਂ।
ਬਾਰਾਂ ਵੱਜ ਜਾਂਦੇ। ਫਿਰ ਮਾਰਨਿੰਗ ਟਾਈਮ ਤਾਂ ਸਾਰੇ ਬੱਚਿਆਂ ਨੂੰ ਮਤਲਬ ਕਿ ਜਿਹੜਾ ਖਾਣਾ ਖਾ ਕੇ ਜਾਣਾ ਚਾਹੀਦਾ, ਕਿਉਂਕਿ ਭੁੱਖ ਲੱਗਦੀ ਆ। ਤੇ ਮੈਂ ਗਾਇਸ ਬਣਾਈ ਸੀ ਆਲੂ ਤੇ ਪਕੌੜਿਆਂ ਦੀ ਸਬਜ਼ੀ। ਗਾਇਸ, ਸੰਧੂ ਸਾਹਿਬ ਫਿਰ ਮੈਨੂੰ ਆਈਂ ਲੜ ਪੈਂਦੇ, ਮੈਨੂੰ ਕਹਿ ਦਿੰਦੇ ਵੀ ਤੂੰ ਨਾਲੇ ਬਿਮਾਰ ਆ ਨਾਲੇ ਟਿਕਦੀ ਨੀ ਗੀ। ਤੁਹਾਨੂੰ ਮੈਂ ਦਿਖਾਉਣੀ ਆ ਕਿ ਠੰਡ ਆ ਚੱਲੀ ਤੇ ਕੱਲ ਮੈਂ ਬਿੱਡਾਂ ਦੇ ਵਿੱਚੋਂ ਜਿਹੜੇ ਕੱਪੜੇ ਸੀਗੇ ਉਹ ਕੱਢੇ ਆ। ਦੇਖੋ, ਇਹ ਸਾਰੇ ਹੁਣ ਮੈਂ ਧੋ ਕੇ ਰੱਖਣੇ ਆ, ਕਿਉਂਕਿ ਬਿੱਡਾਂ ਦੇ ਵਿੱਚ ਭਾਵੇਂ ਜਿਵੇਂ ਮਰਜ਼ੀ ਆ, ਮਤਲਬ ਕਿ ਹੋਰ ਹੀ ਸਮੈਲ ਜਿਹੀ ਆਉਣ ਲੱਗ ਜਾਂਦੀ ਕੱਪੜਿਆਂ ਦੇ ਵਿੱਚੋਂ। ਤਾਂ ਕਰਕੇ ਹੁਣ ਇਹ ਸਾਰੇ ਵਾਸ਼ ਕਰਕੇ ਫਿਰ ਮੈਂ ਜਿਹੜੀਆਂ ਅਲਮਾਰੀਆਂ ਦੇ ਵਿੱਚ ਰੱਖੂੰਗੀ। ਤੇ ਜਿਹੜੇ ਇੱਧਰਲੇ ਪਾਸੇ ਕੱਪੜੇ ਪਏ, ਇਹ ਗਾਈਜ਼ ਮੈਂ ਧੋਤੇ ਆ, ਇਹ ਸਾਰੇ ਗਰਮ ਕੱਪੜੇ ਫਿਰ ਆਪਾਂ ਅਲਮਾਰੀਆਂ 'ਚ ਰੱਖਾਂਗੇ। ਤੇ ਜਿਹੜੇ ਇਹ ਵਾਲੇ ਕੱਪੜੇ ਹੈਗੇ ਆ, ਇਹ ਵੀ ਅੱਜ ਆਪਾਂ ਧੋਵਾਂਗੇ, ਕਿਉਂਕਿ ਪਤਾ ਨਹੀਂ ਆਦਤ ਪਈ ਆ ਵੀ ਮਤਲਬ ਕਿ ਇੱਦਾਂ ਹੁੰਦਾ ਵੀ ਆਪਾਂ ਨਾ ਸਾਰਾ ਕੁਛ ਕਲੀਨ ਕਲੀਨ ਰੱਖੀਏ। ਤੇ ਬਾਹਰ ਵੀ ਮੈਂ ਜਿਹੜੇ ਸ਼ਾਮ ਨੂੰ ਕੱਪੜੇ ਧੋਤੇ ਸੀ ਕਾਫੀ ਸਾਰੇ, ਮੈਂ ਦਿਖਾਉਣੀ ਤੁਹਾਨੂੰ। ਵੈਸੇ ਬਾਹਰ ਹਨੇਰਾ ਬਹੁਤ ਆ। ਦੇਖੋ, ਇਹ ਵੀ ਮੇਰੇ ਸਾਰੇ ਗਰਮ ਕੱਪੜੇ ਧੋ ਕੇ ਧੋਤੇ ਹੋਏ ਆ। ਅੱਜ ਦੀ ਧੁੱਪ ਲੱਗ ਜੂਗੀ ਸ਼ਾਮ ਤੀਕਰ। ਤੇ ਇਹ ਆਪਾਂ ਸਾਰੇ ਕੱਪੜੇ ਜਿਹੜੇ ਆ ਲਾਹ ਕੇ, ਤਹਿ ਲਾ ਕੇ ਤੇ ਅਲਮਾਰੀਆਂ ਦੇ ਵਿੱਚ ਰੱਖ ਦਾਂਗੇ। ਸਾਰੇ ਦੇ ਸਾਰੇ ਗਰਮ ਕੱਪੜੇ ਆ ਇਹ ਜੀ। ਗਾਇਸ, ਸੰਧੂ ਸਾਹਿਬ ਆ ਗਏ ਖੇਤੋਂ ਤੇ ਦੇਖੋ ਕਿੰਨਾ ਮੋਟਾ ਕੋਟ ਪਾਈ ਬੈਠੇ ਆ।
ਹਾਂਜੀ, ਅੱਜ ਤਬੀਅਤ ਕਿਵੇਂ? ਕੱਲ ਤਾਂ ਕਹਿੰਦੇ ਸੀ ਮੈਂ ਇਕੱਲਾ ਹੀ ਆ ਮੈਦਾਨ ਦੇ ਵਿੱਚ ਹੈ।
ਤਬੀਅਤ ਬਈ
ਗਾਇਜ਼, ਅੱਜ ਇਹਨਾਂ ਦਾ ਗਲਾ ਖਰਾਬ ਹੋ ਗਿਆ। ਸਾਰੀ ਰਾਤ ਕਹੀ ਗਏ ਮੇਰਾ ਗਲਾ ਖਰਾਬ ਆ। ਮੈਂ ਕਿਹਾ ਤੁਸੀਂ ਮੈਨੂੰ ਕੱਲ ਝੇਡਾਂ ਕਰਦੇ ਸੀ ਨਾ, ਤੇ ਮੈਂ ਕਿਹਾ ਫਿਰ ਐਂ ਝੇਡਾਂ ਕਰਨੀਆਂ ਨਹੀਂ ਚਾਹੀਦੀਆਂ। ਪਹਿਲਾਂ ਵਾਲੇ ਵਲੌਗ 'ਚ ਤੁਸੀਂ ਦੇਖਿਓ, ਇਹ ਕਹਿ ਰਹੇ ਸੀਗੇ ਕਿ ਮੇਰਾ ਤਾਂ ਕੁਝ ਨਹੀਂ ਦੁਖਦਾਗਾ। ਮੈਂ ਕਿਹਾ ਤੁਸੀਂ ਨਜ਼ਰ ਲਾ ਲੈਣੀ, ਤੇ ਉਹੀ ਗੱਲ ਹੋ ਗਈ। ਕਿਵੇਂ ਫਿਰ ਅੱਜ ਤੁਹਾਡਾ ਗਲਾ?
ਗਲਾ ਅੱਗੇ ਨਾਲੋਂ ਖਰਾਬ ਹੀ ਹੈ ਕੰਮ, ਕਿਉਂਕਿ ਇਨਫੈਕਸ਼ਨ ਜਿਹੜੀ ਘਰ ਦੇ ਵਿੱਚ ਫੈਲੀ ਹੋਵੇ ਤੇ ਉਹ ਥੋੜ੍ਹੀ ਥੋੜ੍ਹੀ ਦੂਜੇ ਬੰਦੇ ਨੂੰ ਵੀ ਤਾਂ ਹੋਊਗੀ ਨਾ। ਤੇ ਪਰ ਐਡੀ ਪ੍ਰੋਬਲਮ ਵਾਲੀ ਗੱਲ ਨਹੀਂ। ਤੇ ਹੁਣ ਜਿਵੇਂ ਸੁਬਾਹ, ਰਾਤ ਨੂੰ ਥੋੜ੍ਹਾ ਜਿਹਾ ਹੋਇਆ ਸੀਗਾ, ਪਰ ਹੁਣ ਜਿਵੇਂ ਸੁਬਾਹ ਸਰੀਰ ਗਰਮ ਹੋ ਜਾਂਦਾ ਤੇ ਸੁਬਾਹ ਸੈਟਿੰਗ ਕਰ ਲਾਂਗੇ ਆਪਾਂ, ਵਧੀਆ ਹੋ ਜਾਣਾ ਕੰਮ ਦੁਪਹਿਰੇ।
ਗਾਇਜ਼, ਪਤਾ ਕੀ ਗੱਲ ਆ, ਕਹਿੰਦੇ ਹੁੰਦੇ ਨਾ ਕਿਸੇ ਨੂੰ ਝੇਡਾਂ ਨਹੀਂ ਕਰਨੀਆਂ ਚਾਹੀਦੀਆਂ। ਇਹ ਸਾਨੂੰ, ਮੈਨੂੰ ਤੇ ਅਰਮਾਨ ਨੂੰ ਗੇੜੇ ਨਾਲ ਕਹਿ ਦਿੰਦੇ ਸੀ ਵੀ ਤੁਸੀਂ ਛੇਤੀ ਬਿਮਾਰ ਹੋ ਜਾਂਦੇ ਆ। ਤੁਹਾਨੂੰ ਪਤਾ ਪਹਿਲਾਂ ਅਰਮਾਨ ਬਿਮਾਰ ਹੋਇਆ ਸੀ, ਫਿਰ ਮੈਂ ਹੋਈ ਸੀ, ਤੇ ਹੁਣ ਵਾਰੀ ਫਿਰ ਸੰਧੂ ਸਾਹਿਬ ਦੀ ਹੈ।
ਇਹਨਾਂ ਦਾ ਬਈ ਇਹ ਦੋਨਾਂ ਦਾ, ਇਹਦਾ ਤੇ ਇਹ ਜਿਹੜਾ ਬੱਚਾ ਸਾਡਾ ਗੋਲੂ ਮੋਲੂ, ਉਹਨਾਂ ਦੀ ਇਹਨਾਂ ਦਾ ਹੈਗਾ ਇਮਿਊਨਿਟੀ ਸਿਸਟਮ ਡਾਊਨ।
ਅਰਮਾਨ।
ਤੇ ਮੈਂ ਇਹਨਾਂ ਨੂੰ ਬਹੁਤ ਕਹਿੰਦਾ ਹੁੰਦਾ ਵੀ ਇਮਿਊਨ ਜਿਹੜੀ ਵਧਾਉਣ ਵਾਸਤੇ ਨਾ, ਉਹਦੇ ਵਾਸਤੇ ਆਪਾਂ ਆਂਡੇ, ਦੇਸੀ ਆਂਡੇ ਤੇ ਚਿਕਨ ਚੁਕਨ ਸਟਾਰਟ ਕਰੋ, ਤੇ ਉਹਦੇ ਵਾਸਤੇ ਸਰੀਰ ਲਈ ਜਿਹੜੀ ਉਹ ਇਮਿਊਨਿਟੀ ਸਿਸਟਮ, ਮੱਛੀ ਵੀ ਖਾਣੀ ਚਾਹੀਦੀ ਕਹਿੰਦੇ।
ਅੱਛਾ, ਤੇ
ਤੇ ਡਾਕਟਰ ਸਾਹਿਬ ਨੇ ਵੀ ਇਹਨਾਂ ਨੂੰ ਕਿਹਾ ਸੀ ਵੀ ਮੱਛੀ ਸਰਦੀਆਂ ਦੇ ਵਿੱਚ ਤੁਸੀਂ ਖਾਣੀ ਹੈ।
ਗਾਇਜ਼, ਪਤਾ ਕੀ ਗੱਲ ਆ, ਅਸੀਂ ਜਿਹੜਾ ਚਿਕਨ ਵਗੈਰਾ ਇਹ ਤਾਂ ਅਸੀਂ ਖਾਂਦੇ ਨਹੀਂ, ਤੇ ਐਗ ਤਾਂ ਅਸੀਂ ਖਾ ਲੈਂਦੇ ਹਾਂ, ਉਹ ਵੀ ਅਸੀਂ ਕਿਸੇ ਤੋਂ ਪੁੱਛੇ ਹੋਏ ਆ ਦੇਸੀ, ਉਹ ਸਟਾਰਟ ਕਰਾਂਗੇ, ਕਿਉਂਕਿ ਡਾਕਟਰ ਨੇ ਕਿਹਾ ਵੀ ਉਹ ਤੁਸੀਂ ਸਿਆਲੋ ਸਾਲ ਖਾਓ। ਤੇ ਜਿਹੜਾ ਚਿਕਨ ਕਹਿ ਰਹੇ ਆ ਉਹ ਨਹੀਂ ਬਈ ਆਪਾਂ ਖਾ ਸਕਦੇ, ਤੇ ਨਾ ਆਪਾਂ ਨੂੰ ਨਾ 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 ਉਹ ਆਪਾਂ ਨੂੰ ਚੰਗਾ ਵੀ ਨਹੀਂ ਲੱਗਦਾ ਤੇ ਆਪਾਂ ਖਾਣਾ ਵੀ ਨਹੀਂ।
ਕਿਉਂ ਖਾ ਕਿਉਂ ਨਹੀਂ ਸਕਦੇ? ਤੇ ਫਿਰ ਤੇ ਹੋਈ ਚੱਲੋ ਬਿਮਾਰ ਫਿਰ।
ਐਗ ਜ਼ਰੂਰ ਕੱਲਾ ਖਾ ਸਕਦੇ ਹਾਂ।
ਚਿਕਨ ਜਿਹੜੇ ਆਪਣੀਆਂ ਬਾਹਰਲੀਆਂ ਕੰਟਰੀਆਂ ਸਰ ਸਾਰੇ ਉੱਥੇ ਚੱਲਦਾ ਹੀ ਚਿਕਨ, ਤੇ ਤਾਂ ਹੀ ਉਹ ਲੋਕ ਤਕੜੇ ਆਪਣੇ ਨੂੰ, ਤੇ ਉਹਨਾਂ ਦੀ ਵੇਖ ਲਿਓ ਇਮਿਊਨਿਟੀ ਸਿਸਟਮ ਕਿੰਨਾ ਸਟਰੋਂਗ ਹੈ। ਠੀਕ ਹੈ, ਤੁਸੀਂ ਮਾੜੇ ਨਾ ਬਿਮਾਰ ਦੋ
ਤੁਹਾਨੂੰ ਠੰਡ ਲੱਗਦੀ ਹੈ ਜੇ ਐਡਾ ਮੋਟਾ ਕੋਟ ਪਾਇਆ?
ਠੰਡ ਬਾਹਰ ਨਿਕਲ ਕੇ ਤਾਂ ਵੇਖ, ਪਾਣੀ ਲਾ ਕੇ ਐਵੇਂ ਹੁਣ ਰੌਣੀ ਕਰਤੀ ਆਪਾਂ ਥੋੜੀ ਜਿਹੀ ਬਹੁਤੀ, ਤੇ ਕੁਛ ਝੋਨਾ ਵੱਢਣ ਵਾਲਾ ਰਹਿੰਦਾ ਜੀ, ਅੱਜ ਫੇਰ ਵੱਢਾਂਗੇ।
ਬਸ ਗਾਈਜ਼, ਝੋਨਾ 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 ਹੋਈ ਜਾਂਦੀ ਆ। ਐਤਕੀ ਸਾਡੇ ਝੋਨੇ ਦਾ ਜਿਹੜਾ ਝਾੜ ਆ ਉਹ ਬਹੁਤ ਘੱਟ ਨਿਕਲਿਆ, ਵੀ ਓਨਾ ਨਹੀਂ ਨਿਕਲਿਆ ਜਿੰਨਾ ਚਾਹੀਦਾ ਸੀ, ਬਹੁਤ ਘੱਟ ਨਿਕਲਿਆ।
ਪਰ ਝੋਨੇ ਝੋਨੇ
ਇੰਨੀ ਜ਼ਿਆਦਾ ਮਿਹਨਤ ਕੀਤੀ ਸੀ ਪਰ ਫਿਰ ਵੀ ਉਹ ਮਿਹਨਤ ਰਾਸ ਨਹੀਂ ਆਈ। ਚਲੋ ਕੋਈ ਨਹੀਂ, ਘਾਟੇ ਵਾਧੇ ਜ਼ਿੰਦਗੀ 'ਚ ਚੱਲਦੇ ਰਹਿੰਦੇ, ਕਿ ਨਹੀਂ ਸੰਧੂ ਸਾਹਿਬ?
ਹਾਂਜੀ, ਅਸੀਂ ਜ਼ਿੰਦਗੀ 'ਚ ਆਪਾਂ ਕਿਤੇ ਠੇਕੇ ਤੇ ਪੈਲੀ ਨਹੀਂ ਲਈ ਸੀ, ਸਾਨੂੰ ਕਿਸੇ ਰਿਸ਼ਤੇਦਾਰ ਨੇ ਮਜਬੂਰ ਕਰਤਾ, ਸਾਨੂੰ ਪੈਲੀ ਉਹਨਾਂ ਦੀ ਰੱਖਣੀ ਪਈ ਠੇਕੇ 'ਤੇ। ਤੇ ਪਰ ਉਹ ਉਹ ਮਤਲਬ ਜ਼ਮੀਨ ਥੋੜ੍ਹੀ ਜਿਹੀ ਹਲਕੀ ਹੈ, ਇਸ ਕਰਕੇ ਵੀ ਮਿਹਨਤ ਬਹੁਤ ਕੀਤੀ, ਪਰ ਝੋਨੇ ਨੇ ਜਮਾਂ ਆਪਾਂ ਨੂੰ ਉਹਦੇ ਕਹਿੰਦਾ ਉਹਨੂੰ ਬਹੁਤ ਬਹੁਤ ਡਾਊਨ ਹੋ ਗਿਆ ਕੰਮ ਝੋਨੇ ਦਾ।
ਮਿਹਨਤ ਜ਼ਿਆਦਾ ਭਾਲਦੀ ਹੈ। ਮੈਂ ਤਾਂ ਗਾਈਜ਼ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਪੰਗਾ ਨਾ ਲਓ ਹਨਾ, ਤੇ ਪਰ ਇਹ ਕਹਿੰਦੇ ਨਹੀਂ ਵੀ ਮੈਂ ਤਾਂ ਐਤਕੀ ਪੈਲੀ ਲੈਣੀ ਠੇਕੇ ਤੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਪਰ ਜਿਹੜੇ ਹਿਸਾਬ ਨਾਲ ਇਹਨਾਂ ਨੇ ਮਿਹਨਤ ਕੀਤੀ ਸੀ ਉਹਦੇ ਅਕੋਰਡਿੰਗ ਜੇ ਆਪਾਂ ਦੇਖੀਏ ਤਾਂ ਕੁਝ ਪੱਲੇ ਨਹੀਂ ਪਿਆ।
ਬਿਲਕੁਲ ਜੀ, ਪੱਲਿਓਂ ਪੈਣ ਵਾਲੇ ਪੈਸੇ ਠੇਕੇ ਦੇ ਪੱਲਿਓਂ ਦੇਣੇ ਪੈਣੇ ਆ। ਤੇ ਕਣਕ 'ਚ ਦੇਖੋ ਸ਼ਾਇਦ ਜਿਹੜਾ ਘਾਟਾ ਪੂਰਾ ਹੋ ਜੇ, ਪਰ ਬਚਣਾ ਬਚਾਉਣਾ ਉਹਦੇ 'ਚ ਕੁਛ ਨਹੀਂ, ਕਿਉਂਕਿ ਪੂਰਾ ਜਿਹਾ ਹੀ ਆਊਗਾ, ਕਿਉਂਕਿ ਖਰਚਾ ਬਹੁਤ ਹੁੰਦਾ।
ਹਾਂ।
ਉਹ ਜ਼ਮੀਨ ਇਸ ਤਰ੍ਹਾਂ ਦੀ ਹੈ ਕਿ ਉਹਦੇ 'ਤੇ ਮਿਹਨਤ ਬਹੁਤ ਕਰਨੀ ਪੈਂਦੀ। ਜਦੋਂ ਫਸਲ ਸ਼ੁਰੂ ਤੋਂ ਲੈ ਕੇ ਮਤਲਬ ਜਿਵੇਂ ਨਿਸਰਦਾ ਝੋਨਾ, ਉਦੋਂ ਤਾਂ ਬਹੁਤ ਸੋਹਣੀ ਲੱਗਦੀ ਹੈ, ਜਦੋਂ ਪੱਕਦਾ ਝੋਨਾ ਉਦੋਂ ਪਤਾ ਹੀ ਨਹੀਂ ਕੀ ਹੋ ਜਾਂਦਾ, ਉਦੋਂ ਐਂਡ 'ਤੇ ਜਾ ਕੇ ਫੂਸ ਹੀ ਬਣ ਜਾਂਦਾ।
ਹੂੰ।
ਅਤੇ ਕਣਕ ਦਾ ਵੀ ਹੁਣ ਮੈਨੂੰ ਡਰ ਲੱਗੀ ਜਾਂਦਾ ਵੀ ਐਂਡ 'ਤੇ ਆ ਕੇ ਪਤਾ ਨਹੀਂ ਕੀ ਰੰਗ ਦਿਖਾਊਗੀ, ਕਿਉਂਕਿ ਮੌਸਮ ਇਹਨਾਂ ਚੀਜ਼ਾਂ 'ਤੇ ਬਹੁਤ ਨਿਰਭਰ ਕਰਦਾ। ਅਤੇ ਜੇ ਜਿਹੜੇ ਮ ਆਪਣੇ ਘਰ ਵਾਲੇ ਵਾਹਣ ਸਾਡੇ ਜੀ, ਉਹ ਸਾਰੇ ਬਹੁਤ ਭਾਰੇ ਵਾਹਣ ਹੈ, ਉਹਨਾਂ 'ਚ ਅੱਸੀ ਮਣ ਝੋਨੇ ਦੀ ਔਸਤਨ ਆਈ ਹੈ, ਬਹੁਤ ਝਾੜ ਸੀ ਉਹਨਾਂ ਦਾ। ਅਤੇ ਜਿਹੜਾ ਠੇਕੇ ਵਾਲਾ ਵਾਹਣ ਆ, ਉਹਦੇ ਪੰਤਾਲੀ ਮਣ ਝੋਨੇ ਦੀ ਔਸਤਨ ਆਈ ਹੈ। ਤੁਸੀਂ ਅੱਸੀ ਅਤੇ ਪੰਤਾਲੀ ਦਾ ਫਰਕ ਲਾ ਲਓ ਜੀ, ਅੱਧੋ ਅੱਧੀ ਦਾ ਫਰਕ ਹੈ।
ਗਾਈਜ਼, ਸੰਧੂ ਸਾਹਮਣੇ ਰੱਖੇ ਹੋਏ ਐਗ ਬੋਇਲ ਕਰਨੇ। ਉਹ ਮੈਨੂੰ ਕਹਿੰਦੇ ਕਿ ਮੈਂ ਹੁਣ ਤੁਹਾਨੂੰ ਇਦਾਂ ਦੀਆਂ ਚੀਜ਼ਾਂ ਦਿਆ ਕਰੂੰਗਾ ਕਿਉਂਕਿ ਠੰਡ ਆ ਗਈ, ਜਿਹੜੀਆਂ ਦਵਾਈਆਂ ਉਹ ਘੱਟ ਖਾਣੀਆਂ, ਮਤਲਬ ਕਿ ਸ਼ੁਰੂ ਕਰੋ, ਘੱਟ ਖਾਓ, ਇਦਾਂ ਦੀਆਂ ਚੀਜ਼ਾਂ ਜ਼ਿਆਦਾ ਖਾਓ। ਚਲੋ ਐਗ ਤਾਂ ਆਪਾਂ ਖਾ ਲੈਂਦੇ ਹਾਂ, ਪਰ ਚਿਕਨ ਵਗੈਰਾ ਤਾਂ ਨਹੀਂ ਆਪਾਂ ਖਾਣਾ। ਤੇ ਐਗ ਤਾਂ ਚੱਲ ਖਾ ਲਿਆ ਕਰਾਂਗੇ, ਇਹਦੇ ਤਾਂ ਕੋਈ ਗੱਲ ਨਹੀਂ। ਸੰਧੂ ਸਾਹਿਬ ਹੁਣ ਮੈਨੂੰ ਛਿੱਲ ਕੇ ਦੇਣਗੇ ਆਂਡੇ। ਕਹਿੰਦੇ ਵੀ ਦਵਾਈਆਂ ਦਾ ਖਹਿੜਾ ਦਿਓ ਛੱਡ ਤੇ ਹੁਣ ਇਹੋ ਜਿਹੀਆਂ ਚੀਜ਼ਾਂ ਜ਼ਿਆਦਾ ਖਾਇਆ ਕਰੋ। ਤੇ ਫਿਰ ਹੁਣ ਬਈ ਜਦੋਂ ਉਬਾਲੇ ਆਂਡੇ ਤੇ ਫਿਰ ਹੁਣ ਖਾਣੇ ਹੀ ਪੈਣਗੇ ਕਿ ਨਹੀਂ ਸੰਧੂ ਸਾਹਿਬ?
Yes sir. ਹਾਂਜੀ, ਇਸ ਤਰ੍ਹਾਂ ਦੀਆਂ ਚੀਜ਼ਾਂ ਖਾਣ ਨਾਲ ਹੀ ਗੱਲ ਬਣਨੀ ਹੈ, ਕਿਉਂਕਿ ਸਿਹਤ ਨੂੰ ਸਟਰੋਂਗ ਰੱਖਣ ਵਾਸਤੇ ਸਰੀਰ ਨੂੰ ਆਪ ਨੂੰ ਵਿਟਾਮਿਨ ਵਾਲੀਆਂ ਚੀਜ਼ਾਂ ਖਾਣੀਆਂ ਪੈਣਗੀਆਂ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਰੇਹਾਂ ਸਪਰੇਆਂ ਦਾ ਕਹਿੰਦੇ ਜ਼ਿਆਦਾ ਦੌਰ, ਅਤੇ ਕਣਕ ਦੇ ਵਿੱਚ ਵੀ ਇਸ ਤਰ੍ਹਾਂ ਦੇ ਰਸਾਇਣ ਹੀ ਮਿਲਾਵਟ ਆਉਂਦੀ ਅੱਜ ਕੱਲ੍ਹ, ਜ਼ਹਿਰਾਂ ਜਿਹੜੀਆਂ ਪੈ ਰਹੀਆਂ। ਤਾਂ ਨਹੀਂ, ਕੁਛ ਹਾਲ ਤੱਕ ਇਹ ਚੀਜ਼ਾਂ ਠੀਕ ਹੈ, ਕਿਉਂਕਿ ਜਿਹੜੇ ਇਹਨਾਂ ਦੇ ਪ੍ਰੋਟੀਨ ਆ ਉਹ ਸਭ ਚੀਜ਼ਾਂ ਨਾਲੋਂ ਵੱਖਰੇ ਹੁੰਦੇ ਆ।
ਆਂਡਿਆਂ 'ਚ ਵੀ ਹੋ ਸਕਦੀ ਯਾਰ। ਹੂੰ। ਵੈਸੇ ਗਾਇਜ਼ ਜਿਹੜੇ ਦੇਸੀ ਅੰਡੇ ਨਾ ਉਹ ਖਾਣੇ ਚਾਹੀਦੇ ਆਪਾਂ ਨੂੰ, ਜਿਹੜੇ ਦੇਸੀ ਹੁੰਦੇ ਆ।
ਇਹ ਸਭ ਦੇਸੀ ਅੰਗਰੇਜ਼ੀ ਕੋਈ ਫਰਕ ਨਹੀਂ ਹੁੰਦਾ, ਸਾਰਿਆਂ ਦੇ ਵਿੱਚ ਵਿਟਾਮਿਨ ਜਿਹੜੇ ਇੱਕ ਕਹਿੰਦੇ ਗਲਾਸ ਦੁੱਧ ਦਾ ਅਤੇ ਆਂਡਾ ਇੱਕ ਐਗ ਜਿਹੜਾ ਇਹ ਬਰੋਬਰ ਆ ਪ੍ਰੋਟੀਨਾਂ ਦੇ ਵਿੱਚ। ਅਤੇ
ਸਾਡੇ ਰਿਸ਼ਤੇਦਾਰਾਂ ਨੇ ਨਾ ਕੁਕੜੀਆਂ ਰੱਖੀਆਂ ਹੋਈਆਂ, ਹੁਣ ਦੇਖਦੇ ਆ ਵੀ ਉਹ ਸਾਨੂੰ ਕਿੱਦਣ ਅੰਡੇ ਭੇਜਦੇ ਆ।
ਹੂੰ ਅੱਛਾ, ਭੇਜ ਦੇਣਗੇ ਬਈ।
ਹੂੰ। ਮੈਂ ਉਹਨਾਂ ਨੂੰ ਇਹ ਕਿਹਾ ਸੀ ਵੀ ਤੁਹਾਡੇ ਕੁਕੜੀਆਂ ਰੱਖੀਆਂ ਤੁਸੀਂ, ਤੁਹਾਡੇ ਦੇਸੀ ਅੰਡੇ ਆ ਤੇ ਸਾਨੂੰ ਬਈ ਦੇ ਦਿਆ ਕਰੋ, ਪੈਸੇ ਆਪਦੇ ਲੈ ਲਿਆ ਕਰੋ ਜੀ। ਇਹ ਨਹੀਂ ਵੀ ਆਪਾਂ ਇਕੱਲੇ ਅੰਡੇ ਲੈ ਲਏ ਤੇ ਪੈਸੇ ਨਹੀਂ ਦੇਣੇ।
ਹੋਰ ਆਪਾਂ
ਪਰ ਹੁਣ ਦੇਖਦੇ ਆ ਵੀ ਆਪਾਂ ਨੂੰ ਕਿੱਦਣ ਪਹੁੰਚਣਗੇ ਅੰਡੇ।
ਹੋਰ ਆਪਾਂ ਫ੍ਰੀ ਥੋੜ੍ਹਾ ਲੈਣੇ। ਉਹਨਾਂ ਤੋਂ ਇੱਕ ਅੱਧਾ ਮੁਰਗਾ ਵੀ ਲਿਆਵਾਂਗੇ ਆਪਾਂ ਝਟਕਾਉਣ ਵਾਸਤੇ, ਠੀਕ ਆ।
ਉਹਨਾਂ ਨੇ ਹੋਰ ਵੀ ਕੁਕੜੀਆਂ ਲਿਆਂਦੀਆਂ ਮੈਂ ਤਾਂ ਤੁਹਾਨੂੰ ਕੱਲ।
ਚਿਕਨ ਬਣਾ ਲਾਂਗੇ ਉਹਦਾ ਆਪਾਂ ਵਧੀਆ ਘਰ ਦਾ,
ਨਹੀਂ, ਚਿਕਨ ਨਹੀਂ ਬਣਾਉਣਾ, ਸਿਰਫ ਅੰਡੇ।
ਮੈਨੂੰ ਤਾਂ ਬਹੁਤ ਪਸੰਦ ਲੱਗਦਾ। ਅੱਛਾ ਚਲੋ ਮੰਨ ਲੈਂਦੇ ਹਾਂ ਵੀ ਗੱਲ ਹੋ ਗਈ, ਪਲੇਟ ਖਾਲੀ। ਅਤੇ ਹੁਣ ਚਾਹ ਬਣਾ ਵਧੀਆ ਜੀ ਟੋਪ ਦੀ, ਠੀਕ ਹੈ। ਗੁੜ ਵਾਲੀ ਚਾਹ ਪੀਣੀ, ਗੁੜ ਵਾਲੀ ਨਜ਼ਾਰਾ ਸਿਰਾ ਹੀ ਹੈ ਕੰਮ ਗੁੜ ਵਾਲੀ ਚਾਹ ਦਾ, ਜਮੈਣ ਜਮੂਨ ਪਾ ਕੇ ਅਤੇ ਬਣਾ ਵਧੀਆ ਜੀ ਚਾਹ।
ਹੂੰ।
ਅਤੇ ਅਰਮਾਨ ਹੈਗਾ ਆਉਣ ਵਾਲਾ, ਠੀਕ ਹੈ।
ਵੈਸੇ ਮੈਨੂੰ ਭੁੱਖ ਹੋਰ ਲੱਗੀ ਪਈ ਆ।
ਭੁੱਖ ਹੈਗੀ ਤੇ ਰੋਟੀ ਖਾ ਲਾ ਹੁਣ ਉੱਤੋਂ ਦੀ।
ਇੱਕ ਅੰਡਾ ਹੋਰ ਹੁੰਦਾ। ਚਲ ਆ ਜਾਓ।
ਚਲੋ ਵੀ ਡਾਕਟਰ ਦੇ ਜਾਏ ਬਿਨਾਂ, ਅੱਜ ਮੱਥਾ ਟੇਕੇ ਬਿਨਾਂ ਡਾਕਟਰ ਦੇ ਸਰਨਾ ਨਹੀਂ ਲੱਗਦਾ।
ਡੈਡੀ ਜੀ, ਰਿਮੋਟ ਲੈ ਆਈਓ।
ਕਿਉਂ ਬੜਾ ਸਿਆਣਾ?
ਹਾਂ।
ਹੂੰ, ਪੜ੍ਹ ਲਿਆ ਕਰ ਮਾੜਾ ਮੋਟਾ।
ਪਾਸ ਹੁੰਨਾ ਮੈਂ, ਫੇਲ ਨਹੀਂ ਹੋ ਪਾਸ ਹੁੰਨਾ ਮੈਂ, ਕਦੇ ਫੇਲ ਨਹੀਂ ਹੋਇਆ।
ਸਾਰੀ ਉਮਰ ਹੀ ਐਲ ਸੀ ਡੀ ਵੇਖਣੀ ਹੈ। ਕਿੰਨੇ ਨੰਬਰ ਲੈ ਕੇ?
ਉਹ ਗੱਲ ਅੱਡ ਆ ਕਿ ਮੈਂ ਅਹ, ਪਾਸ ਬਸ ਦੋ ਨੰਬਰਾਂ ਦੇ ਅੰਦਰ, ਪਰ ਪਾਸ ਤਾਂ ਹੁੰਦਾ ਨਾ, ਫੇਲ ਤਾਂ ਨਹੀਂ ਹੁੰਦਾ।
ਕੀ
ਗਾਈਜ਼, ਆਪਾਂ ਲੈਣ ਚੱਲੇ ਆ ਸ਼ਾਮ ਦੇ ਟਾਈਮ ਮੈਡੀਸਨ ਤੇ ਚੱਲੇ ਬਾਈਕ ਤੇ। ਠੰਡ ਲੱਗੂਗੀ ਤੇ ਨਾਲ ਅਸੀਂ ਆਪਦਾ ਇੰਤਜ਼ਾਮ ਕਰਕੇ ਲੈ ਕੇ ਚੱਲੇ ਆ, ਹੈਨਾ?
ਪਹਿਲੇ ਪਹਿਲਾਂ ਹੀ ਨਲੀ ਡਿੱਗਦੀ ਆਪਣੀ, ਮੇਰੀ ਵੀ ਡਿੱਗਣ ਲੱਗ ਪਈ ਨਾਲ। ਇਹਦੀ ਤਾਂ ਲੌਂਕੀ ਦੀ ਮੇਰੀ।
ਇਧਰ ਅਰਮਾਨ ਸਕੂਲੋਂ।
ਮੈਂ ਮੈਂ ਮੇਰੀ ਨਲੀ ਤਾਂ ਡਿੱਗਦੀ ਆ।
ਅਰਮਾਨ, ਤੇਰੀ ਨਲੀ ਕਿਵੇਂ ਓਏ? ਮੈਨੂੰ ਤਾਂ ਲੱਗਦਾ ਆਪਣਾ ਟੱਬਰ ਹੀ ਨਲੀ ਚੋਚਲਾਂ ਦਾ ਲੱਗਦਾ ਓਏ। ਆਹ ਸਹੀ ਗੱਲ ਆ।
ਮੈਂ ਹੀ ਡਿੱਗਣ ਲਾਈ ਆ ਸਾਰਿਆਂ ਦੀ ਲੜੀ।
ਐਵੇਂ ਅਰਮਾਨ ਨੇ ਕਰਤਾ, ਇਹਨੇ ਸਾਰਿਆਂ ਦੀ ਨਲੀ,
ਚੱਲ ਹੁਣ ਹੋਮਵਰਕ ਕਰ ਲਈ, ਪਤਾ ਲੱਗ ਗਿਆ ਹੋਮਵਰਕ ਦਾ?
ਦੇਖੂਗਾ।
ਅਰਮਾਨ ਨੇ ਸਾਰਿਆਂ ਦੀ ਨਲੀ ਡਿੱਗਣ ਲਾਤੀ। ਅਰਮਾਨ ਨੇ ਅਰਮਾਨ ਨੇ
ਚੱਲੋ ਮੁੜ ਕੇ ਵੀ ਆਉਣਾ ਫਿਰ। ਗਾਈਜ਼ ਦੇਖ ਲਓ, ਮੇਰੀ ਫੀਲਿੰਗ ਨਹੀਂ ਸਮਝਦੇ, ਮੈਂ ਆ ਕੇ ਸਬਜ਼ੀ ਵੀ ਬਣਾਉਣੀ ਆ, ਰੋਟੀ ਵੀ ਬਣਾਉਣੀ ਆ। ਤੇ
ਗਾਇਸ ਦੇਖੋ, ਬੱਬੇ ਡੈਡੀ ਦੀ ਗੱਲ ਨਹੀਂ ਸੁਣਦੀ।
ਝੋਨੇ ਤਾਂ ਗਾਈਜ਼ ਕਾਫੀ ਵੱਢੇ ਗਏ ਆ, ਮੇਰੇ ਹਿਸਾਬ ਨਾਲ ਕੋਈ ਕੋਈ ਰਹਿੰਦਾ ਹਨਾ, ਜਿਵੇਂ ਬਾਸਪਤੀ ਹੋਇਆ।
ਹਾਂ, ਉਹ ਪੰਜ ਸੱਤ ਦਿਨਾਂ ਦਾ ਕੰਮ ਥੋੜਾ ਹੀ ਹੈ।
ਹਾਂ, ਇੱਧਰ ਕੀ ਰੱਖ ਲਈਆਂ ਗਾਈਆਂ?
ਇਹ ਡੈਰੀ ਫਾਰਮ ਮੱਝਾਂ ਰੱਖਿਆ।
ਅੱਛਾ, ਡੇਅਰੀ ਫਾਰਮ ਵਧੀਆ ਬਣਾ ਲਿਆ ਨਾ। ਗਾਈਜ਼ ਸਾਨੂੰ ਘਰੇ ਜਾਂਦਿਆਂ ਨੂੰ ਹਨੇਰਾ ਹੋ ਚੱਲਿਆ ਤੇ ਲਾਈਟਾਂ ਵੀ ਦੇਖ ਲਓ ਜਗ ਪਈਆਂ, ਤੇ ਪ੍ਰਦੂਸ਼ਣ ਇੰਨਾ ਕੁ ਹੈਗਾ, ਬਹੁਤ ਜ਼ਿਆਦੇ ਆ, ਸਾਹ ਲੈਣਾ ਮੁਸ਼ਕਲ ਹੋਇਆ ਪਿਆ, ਇੰਨਾ ਧੂੰਆਂ ਹੋ ਰੱਖਿਆ। ਕਿੱਦਾਂ ਮਹਿਸੂਸ ਹੋ ਰਿਹਾ ਫਿਰ ਹੁਣ?
ਬਹੁਤ ਮਜ਼ਾ ਆ ਰਿਹਾ, ਬਹੁਤ ਮਜ਼ਾ ਆ ਰਿਹਾ।
ਹੈਂ? ਅੱਛਾ, ਤੇ ਫਿਰ ਪੜ੍ਹੇਂਗਾ ਕਿਹੜੇ ਸੰਨ ਚ?
ਪੜ੍ਹੂੰਗਾ।
ਹੋਮਵਰਕ ਲਰਨ ਕੀਤਾ?
ਹਾਂ ਹਾਂ।
ਹੂੰ। ਤੇ ਗਾਈਜ਼ ਦੇਖੋ ਉਧਰ ਐਲ ਸੀ ਡੀ ਲੱਗ ਚੁੱਕੀ ਹੈ ਤੇ ਮੁੰਡੇ ਦੀ ਜਿਹੜੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ, ਹਨਾ ਕਿ ਨਹੀਂ? ਤੇ ਗਾਈਜ਼ ਉਧਰ ਆਪਣੇ ਕੱਪੜੇ ਅੱਜ ਵੀ ਜਿਹੜੇ ਧੋਤੇ ਸੀ ਤੇ ਕੁਛ ਹੋਰ ਰੱਖਤੇ ਆ, ਹਜੇ ਹੋਰ ਵੀ ਹੈਗੇ ਆ, ਫਿਰ ਸਾਰੇ ਇਕੱਠੇ ਹੀ ਆਪਾਂ ਜਿਹੜੀਆਂ ਅਲਮਾਰੀਆਂ ਦੇ ਵਿੱਚ ਆਪਾਂ ਕਰਾਂਗੇ। ਇੰਨੇ ਕੁ ਰਹਿ ਗਏ ਬਸ ਵਾਸ਼ ਹੋਣ ਵਾਲੇ। ਹੋ ਸਕਦਾ ਕੱਲ ਨੂੰ ਮੈਂ ਕੱਪੜਿਆਂ ਦਾ ਕੰਮ ਫਾਈਨਲ ਕਰਦਾ, ਬਾਕੀ ਦੇਖਦੇ ਆ ਜੇ ਸਹੀ ਰਹੇ ਤਾਂ। ਵੈਸੇ ਤਾਂ ਤੁਹਾਨੂੰ ਪਤਾ ਹੀ ਹੈ ਵੀ ਮੈਂ ਸਹੀ ਹੋਵਾਂ ਜਾਂ ਨਾ ਹੋਵਾਂ, ਇਹ ਤਾਂ ਫਿਰ ਆਪਾਂ ਕੰਮ ਫਾਈਨਲ ਕਰਨਾ ਹੀ ਕਰਨਾ। ਸੰਧੂ ਸਾਹਿਬ ਹੈ ਨਹੀਂਗੇ, ਬਸ ਰੋਟੀ ਮਤਲਬ ਕਿ ਲਾਉਣ ਵਾਲੀ ਰਹਿ ਗਈ ਮੇਰੀ ਇਕੱਲੀ, ਫਿਰ ਦੇਖਦੇ ਆ। ਤੇ ਟਾਈਮ ਉਧਰ ਦੇਖ ਲਓ ਤੁਸੀਂ ਕਿੰਨਾ ਹੋ ਗਿਆ, ਪੌਣੇ ਸੱਤ ਹੋਣ ਵਾਲੇ ਆ। ਬਾਹਰ ਤਾਂ ਹਨੇਰਾ ਹੋ ਗਿਆ ਗਾਈਸ। ਬਸ ਆਪਾਂ ਰੋਟੀ ਬਣਾਉਣੇ ਆ, ਖਾਂਦੇ ਆ ਤੇ ਫਿਰ ਪੈਂਦੇ ਆ, ਸੌਂਦੇ ਆ, ਰੈਸਟ ਕਰਦੇ ਆ। ਜਿਹੜੀ ਦਵਾਈ ਲਿਆਂਦੀ ਆ, ਦਵਾਈ ਲੈ ਕੇ ਕਰਦੇ ਆ ਪਰ ਰੈਸਟ।
ਹਾਂਜੀ ਗਾਇਸ, ਭਾਫ ਲੈ ਲਈ ਸੀ ਮੈਂ, ਕਿਉਂਕਿ ਡਾਕਟਰ ਨੇ ਮੈਨੂੰ ਇੰਜੈਕਸ਼ਨ ਦਿੱਤੇ ਸੀ ਵੀ ਰੋਟੀ ਖਾਣ ਤੋਂ ਬਾਅਦ ਜਦੋਂ ਤੁਸੀਂ ਸੌਣਾ ਹੋਇਆ ਤਾਂ ਉਸ ਇੰਜੈਕਸ਼ਨ ਦੀ ਭਾਫ ਲੈਣੀ ਹੈ, ਤੇ ਫਿਰ ਭਾਫ ਮੈਂ ਲੈ ਲਈ ਸੀ। ਸੰਧੂ ਸਾਹਿਬ ਤੇ ਅਰਮਾਨ ਉਹ ਦੋਨੋਂ ਬਾਹਰ ਸੁੱਤੇ ਪਏ ਆ ਤੇ ਮੈਂ ਰੂਮ ਦੇ ਵਿੱਚ ਆ, ਕਿਉਂਕਿ ਮੈਨੂੰ ਰਾਤ ਨੂੰ ਖਾਂਸੀ ਆਉਂਦੀ ਹੈ। ਮੈਂ ਨਹੀਂ ਚਾਹੁੰਦੀ ਕਿ ਉਹਨਾਂ ਦੀ, ਇੱਕ ਤਾਂ ਅਰਮਾਨ ਨੇ ਸਕੂਲ ਜਾਣਾ ਹੁੰਦਾ ਤੇ ਸੰਧੂ ਸਾਹਿਬ ਨੇ ਆਪਦੇ ਕੰਮਕਾਰ ਕਰਨੇ ਹੁੰਦੇ ਆ, ਮੈਂ ਨਹੀਂ ਚਾਹੁੰਦੀ ਕਿ ਉਹਨਾਂ ਦੀ ਨੀਂਦ ਖਰਾਬ ਹੋਵੇ, ਤਾਂ ਕਰਕੇ ਫਿਰ ਮੈਂ ਰੂਮ ਦੇ ਵਿੱਚ ਆ ਕੱਲ੍ਹ ਤੋਂ। ਕੱਲ੍ਹ ਵੀ ਮੈਂ ਰੂਮ 'ਚ ਪਈ ਸੀ ਤੇ ਅੱਜ ਵੀ। ਤੇ ਬਾਕੀ ਗਾਇਜ਼, ਰਾਤ ਨੂੰ ਬਹੁਤ ਔਖਾ ਹੋ ਜਾਂਦਾ ਜਦੋਂ ਜ਼ੁਕਾਮ ਲੱਗਿਆ ਹੋਵੇ, ਉਦੋਂ ਤਾਂ ਸੀਰੀਅਸਲੀ ਨੀਂਦ ਨਹੀਂ ਆਉਂਦੀ ਗੀ। ਬਾਕੀ ਅੱਜ ਮੈਂ ਭਾਫ ਵਾਲਾ ਇੰਜੈਕਸ਼ਨ ਲਿਆ, ਹੋ ਸਕਦਾ ਥੋੜਾ ਬਹੁਤਾ ਸੈੱਟ ਹੋ ਜੇ। ਬਾਕੀ ਮੈਡੀਸਨ ਵੀ ਮੇਰੀ ਚੇਂਜ ਅੱਜ, ਇਸ ਮੈਡੀਸਨ ਨਾਲ ਹੋ ਸਕਦਾ ਫਰਕ ਪੈ ਜੇ। ਤੇ ਗਾਇਜ਼, ਜੇਕਰ ਤੁਹਾਨੂੰ ਸਾਡਾ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਮਿਲਦੇ ਹਾਂ ਜੀ ਤੁਹਾਨੂੰ ਫਿਰ ਆਪਾਂ ਨੈਕਸਟ ਵਲੌਗ 'ਚ।